ਪਾਰ ਵਾਲੇ ਪਿੰਡਾਂ ਉਹਨਾਂ ਨੂੰ ਕਾਫੀ ਦਿੱਕਤ ਆ ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇਧਰ ਨਾਲੋਂ ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ ਉਹਨਾਂ ਨੂੰ ਇਹ ਵੱਡੀ ਦਿੱਕਤ ਆ ਕੋਈ ਸਾਨੂੰ ਦਿੱਕਤ ਆ ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਆ ਗਿਆ ਘਟਾ ਡਾਟੇ ਹੋਰ ਇਨਫੋਰਮੇਸ਼ਨ ਲੈਣ ਦਾ ਟਾਈਮ ਵਾ ਕੱਟ ਕੱਟ ਕਰ ਦੂ ਚੱਲ ਫਿਰ ਰੱਖ ਲੈ ਆਪਣਾ ਤੂੰ ਹੁਣ ਜਾਣਾ ਕਿੱਥੇ ਆ ਜਾਣਾ ਕਿ ਤੁਸੀਂ ਦਾਰਨ ਬਣੇ ਹੋ। ਉਹ ਹੋਰ ਜੇ ਟੰਗਾ ਹੈ। ਉਹ ਜੜੀ ਅੱਗੇ ਉਹਨੂੰ ਲੈਣੇ ਚਾਹੀਦੇ। ਉਹ ਸਾਰੀ ਉੱਪਰ ਵਾਇਕ ਕਰਾ। ਫਿਲਹਾਲ ਹੁਣ ਪਾਣੀ ਦੇ ਘਟਣ ਦੇ ਚਾਂਸ ਹੈ। ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਤਾਂ ਦੇ ਜਿਹੜੇ ਬੜਾ ਵਧੀਆ ਹੁੰਦਾ ਕਿ ਦਰਤਾਂ ਦੇ ਪਾਣੀ ਦਾ ਲੈਵਲ ਤੋਂ ਪਤਾ ਲੱਗਣਾ ਸ਼ੁਰੂ ਹੁੰਦਾ ਕਿ ਬਾਦਰਾ ਇੱਕ ਘਟ ਰਿਹਾ ਐਂਡ ਜੋ ਗਰਾਉਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖੀ ਜੋ ਜਿਹੜਾ ਪਾਣੀ ਦੇ ਸਿਟ ਕਰ। ਕੋਈ ਜਿਹੜਾ ਸਿਟੀ ਕੰਟਰੋਲ ਤੇ ਕੋਈ ਜਿਹੜਾ ਜਗਦਾ ਹਾਂਜੀ ਹਾਂਜੀ ਬਿਲਕੁਲ ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਪਰ ਉਸੇਮਨ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ। ਦਰਿਆ ਰਾਵੀ ਦੇ ਪਾਣੀ ਦਾ ਪੱਧਰ ਵਧਣ ਨਾਲ ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਂਦੇ ਮਕੌੜਾ ਪਤਨ ਤੇ ਪੈਂਦੇ ਪਿੰਡਾਂ ਦੀ ਆਵਾਜ਼ਾਈ ਨਾਲ ਸੰਪਰਕ ਮਾਰਕ ਕਿਸ਼ਤੀ ਵੀ ਬੰਦ ਹੋਣ ਨਾਲ ਅਗਾਹ ਪੈਂਦੇ ਪਿੰਡਾਂ ਦੇ ਲੋਕਾਂ ਦਾ ਇਧਰ ਨਾਲੋਂ ਸੰਪਰਕ ਟੁੱਟਣ ਨਾਲ ਪ੍ਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਤੇ ਲੋਕਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਐਮਰਜੈਂਸੀ ਹਾਲਾਤਾਂ 'ਚ ਵੱਡੀ ਪ੍ਰੇਸ਼ਾਨੀ ਦਾ ਲੋਕ ਸਾਹਮਣਾ ਕਰਨਗੇ। ਉਹਨਾਂ ਕਿਹਾ ਕਿ ਪਾਣੀ ਘਰਾਂ ਦੇ ਨੇੜੇ ਤੱਕ ਪਹੁੰਚ ਚੁੱਕਾ ਹੈ। ਫਿਲਹਾਲ ਪ੍ਰਸ਼ਾਸਨ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਲੋਕਾਂ ਨੂੰ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪ੍ਰਬੰਧ ਮੁਕੰਮਲ ਹੋਣ ਦਾ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ। ਏਡੀਸੀ ਹਰਜਿੰਦਰ ਸਿੰਘ 베ਦੀ ਨੇ ਕਿਹਾ ਕਿ ਫਿਲਹਾਲ ਸਥਿਤੀ ਕਾਬੂ ਹੇਠ ਹੈ ਅਤੇ ਜੇਕਰ ਐਮਰਜੈਂਸੀ ਹਾਲਾਤ ਬਣਦੇ ਹਨ ਕਰ ਪ੍ਰਸ਼ਾਸਨ ਉਹਨਾਂ ਨਾਲ ਜਿਠਣ ਲਈ ਪੂਰੀ ਤਰ੍ਹਾਂ ਤਿਆਰ ਹੈ ਮੇਰਾ ਨਾਮ ਨਿਮਰਜੀਤ ਸਿੰਘ ਹੈ ਹਾਂਜੀ ਤੇ ਇੱਥੇ ਦਿੱਕਤ ਇਹ ਹੈ ਜੀ ਜਿਹੜੇ ਪਾਰ ਵਾਲੇ ਪਿੰਡ ਆ ਉਹਨਾਂ ਨੂੰ ਕਾਫੀ ਦਿੱਕਤ ਆ ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇਧਰ ਨਾਲੋਂ ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ ਉਹਨਾਂ ਨੂੰ ਇਹ ਵੱਡੀ ਦਿੱਕਤ ਹੈ ਕੋਈ ਸਾਨੂੰ ਦਿੱਕਤ ਹੈ ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਬੰਦਾ ਸਾਡੇ ਦਰਵਾਜ਼ੇ ਤੱਕ ਪਾਣੀ ਆ ਕੇ ਦਾ ਇਹ ਇਸੇ ਦੇ ਕਟਵਾਸ ਲੋਕਾਂ ਨੂੰ ਦਿੱਕਤ ਆ ਰਹੀ ਪਾਣੀ ਦਾ ਹਾਂਜੀ ਲੋਕਾਂ ਨੂੰ ਦਿੱਕਤ ਆ ਰਹੀ ਐ ਪਾਰ ਜਾਣ ਵਾਲਿਆਂ ਨੂੰ ਉਧਰ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਐ ਤੇ ਜਿਹੜੇ ਲਾਗੇ ਪਿੰਡ ਆ ਉਹਨਾਂ ਨੂੰ ਵੀ ਖਤਰਾ ਦਾ ਮਾਹੌਲ ਬਣਿਆ ਦਾ ਪੂਰਾ ਉਹਨਾਂ ਨੂੰ ਫਿਕਰ ਆ ਵੀ ਪਾਣੀ ਸਾਡੇ ਪਿੰਡਾਂ ਤੱਕ ਨਾ ਪਹੁੰਚ ਜਾ ਘਰਾਂ ਤੱਕ ਨਾ ਜੇ ਪ੍ਰਸ਼ਾਸਨ ਅਧਿਕਾਰੀ ਵਗੈਰਾ ਆਏ ਕੋਈ ਹਾਂ ਮੈਂ ਤਾਂ ਹੁਣੇ ਆਇਆ ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ ਸ਼ਾਇਦ ਆਏ ਆ ਕਹਿੰਦੇ ਸੀ ਪਹਿਲਾਂ ਪ੍ਰਸ਼ਾਸਨ ਕਹਿੰਦੇ ਪ੍ਰਬੰਧ ਪੂਰੇ ਕਰ ਲਏਗੇ ਹਾਂਜੀ ਦੇਖੋ ਸ਼ਾਇਦ ਹੋ ਸਕਦਾ ਜੇ ਕੋਈ ਲੋੜ ਪਈ ਕਿ ਤੇ ਪਤਾ ਲੱਗ ਜਾਏਗਾ ਹੋਇਆ ਪ੍ਰਬੰਧ ਕੰਨੀ ਹਾਂਜੀ ਫਸਲਾਂ ਦਾ ਨੁਕਸਾਨ ਹਾਂਜੀ ਬੈਕ ਸਾਈਡ ਤੇ ਜਿਹੜੀ ਫਸਲਾਂ ਕਮਾਦ ਵਗੈਰਾ ਜਿੱਦਾਂ ਉਹਨਾਂ ਦਾ ਨੁਕਸਾਨ ਤੇ ਹੋਇਆ ਹੈ ਪਾਣੀ ਫੇਰ ਜਾਂਦਾ ਉਹਨਾਂ ਦੇ ਵਿੱਚ ਨਾ ਮੇਰਾ ਰਿਵਰ ਪੈਰਾਡਾਈਜ਼ ਅਹੀਂ ਖੁੱਲੇ ਦਾ ਇਹਦੇ ਵਿੱਚ ਦਿੱਕਤ ਤੇ ਹੈਗੀ ਆ ਵੇਖੋ ਪਾਰ ਦੇ ਲੋਕੀ ਵਿੱਚ ਘਿਰ ਗਏਦੇ ਆ ਉੱਥੇ ਪਾਣੀ ਹੈ ਨਹੀਂ ਆ ਰਸਤਾ ਕੋਈ ਨਹੀਂ ਆ ਉਹਨਾਂ ਦੇ ਤੇ ਸਾਡੇ ਤੇ ਚਲੋ ਇੱਥੇ ਦਰਵਾਜ਼ੇ ਤੇ ਦਰਵਾਜ਼ੇ ਦੇ ਵਿੱਚ ਪਾਣੀ ਫੇਰ ਗਿਆ ਪੈਣੀਆਂ ਪੁਲੀਆਂ ਚ ਹੀ ਆ ਪਾਣੀ ਜਾਣ ਡਿਆ ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ ਗਾੜੀ ਕੋ ਪਰਮਾਤਮਾ ਦੇ ਹੱਥ ਆ ਜੇ ਤੇ ਬਹੁਤਾ ਪਿਛੋ ਪਾਣੀ ਆਏਗਾ ਤੇ ਲੋਕਾਂ ਦਾ ਨੁਕਸਾਨ ਹੋਏਗਾ। ਅੱਛਾ। ਪਿੰਡ ਫਿਰ ਅੱਠ ਘੇੜੇ ਦੇ ਪਿਛੇ। ਪਿੰਡ ਜਿਹੜੇ ਪਾਰ ਵਾਲੇ ਪਿੰਡ ਆ ਉਹਦੇ ਘਰੇ ਰਹੀ ਆ ਕੋਈ ਬੇੜੀ ਨਾਲ ਹੀ ਚਲਦੇ ਆ ਤੇ ਬੇੜੀ ਨਹੀਂ ਪਈ ਤੇ ਫਿਰ ਉਹਨਾਂ ਨੇ ਉੱਥੇ ਹੀ ਨਾਲੇ ਦੂਜੇ ਪਾਸੇ ਪਾਕਿਸਤਾਨ ਆ। ਕਿ ਉੱਧਰ ਦੂਜਾ ਉਹ ਜਿੱਧਰ ਆਇਆ ਤਾਂ ਵਿੱਚ ਘਾਰ ਹੀ ਰਹਿ ਗਏ ਪਿੰਡ। ਉਹ ਜਿਹੜੇ ਲੋਕੀ ਪਾਰ ਗਏ ਦੇਖੋ ਪਾਰ ਆ ਜਿਹੜੇ ਇੱਧਰ ਦੇ ਆ ਇੱਧਰ ਰਹਿ ਗਏ। ਲਿੰਕ ਟੁੱਟ ਗਿਆ ਲੋਕਾਂ ਦਾ ਨਾਲੋਂ ਆਉਣਗੇ। ਦਾ ਪਤਨ ਕੀ ਹਾਲਾਤ ਵਿੱਚ ਉਹ ਜਿਲ੍ਹਾ ਮੀਸ਼ਾ ਨਾਲ ਗੱਲ ਹੋਈ ਕਿ ਸਰਵ ਸਾਡਾ ਸਾਡੇ ਸਰਕਾਰ ਜੋ ਐਸਐਸਪੀ ਸਾਹਿਬ ਸਾਡੇ ਡੀਸੀ ਸਾਹਿਬ ਐਸਪੀਐਨ ਸਾਹਿਬ ਸਾਰੇ ਹਾਲਾ ਅਫਸਰ ਜਿਹੜੇ ਨੇ ਮੌਕੇ ਦੇ ਉੱਤੇ ਮੌਜੂਦ ਨੇ ਉਹ ਸਾਹਜੀ ਦੇਖੋ ਅੱਖੀਂ ਕਿ ਕਾਫੀ ਪਾਣੀ ਜਿਹੜਾ ਉਹ ਆਇਆ ਸੀ ਥੋੜਾ ਜਿਹਾ ਫਲੋ ਉੱਪਰ ਵੀ ਹੋਇਆ ਲੇਕਿਨ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ ਕਿਉਂਕਿ ਕੱਲ ਜਿਹੜਾ ਜਮੁਕਸ਼ੀ ਦੇ ਵਿੱਚ ਕਲਾਊਡ ਬਲਸਟ ਹੋਇਆ ਨਾ ਇਸ ਕਰਕੇ ਅਚਾਨਕ ਪਾਣੀ ਦਾ ਜਿਹੜਾ ਲੈਵਲ ਹੈ ਉਹ ਵਧਿਆ ਔਰ ਹਾਂ ਫੋਨ ਜਿਹੜਾ ਉਹ ਘੱਟਾਂ ਵਿੱਚ ਸ਼ੁਰੂ ਹੋ ਗਿਆ ਸੋ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ ਆਲਮੋਸਟ ਕੋਈ ਜਿਆਦਾ ਨੁਕਸਾਨ ਕਿਸੇ ਦਾ ਨਹੀਂ ਹੋਇਆ ਸੋ ਆਸ ਹੈ ਕਿ ਪਾਣੀ ਜਲਦੀ ਡਾਊਨ ਚਲਾ ਜਾਏ ਮੈਂ ਤੀ ਲਗਾਤਾਰ ਸੰਪਰਕ ਵਿੱਚ ਹਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਬਿਲਕੁਲ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਸਾਹਮਣੇ ਇੱਥੇ ਹੈ ਤੇ ਅਸੀਂ ਵੀ ਨਾਲ ਇੰਟਰਐਕਟ ਅਸੀਂ ਪਾਰ ਦੇ ਲੋਕਾਂ ਨਾਲ ਵੀ ਇੰਟਰਐਕਟ ਹੈ ਫੋਨ ਦੇ ਉੱਤੇ ਵੀ ਇੰਟਰਐਕਟ ਮੈਂ ਪੂਰੀ ਤਰ੍ਹਾਂ ਸੇਫ ਨਾ ਜੇ ਕੋਈ ਕਿਸੇ ਦਾ ਦਿੱਕਤ ਪ੍ਰੋਬਲਮ ਹੋਏ ਕਿਤੇ ਸਾਡਾ ਜਿਹੜਾ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ ਉਹ ਬਿਲਕੁਲ ਅਲਰਟ ਹੈ ਔਰ ਹਰ ਤਰ੍ਹਾਂ ਦੀ ਅ ਮਤਲਬ ਪਾਇਆ ਕਰਨ ਵਾਸਤੇ ਬਿਲਕੁਲ ਹੈ ਜੀ ਸਤਿ ਸ੍ਰੀ ਅਕਾਲ ਤੁਹਾਨੂੰ ਕੀ ਅਸੀਂ ਸਾਰੇ ਇੱਥੇ ਸਪੈਸ਼ਲੀ ਆ ਮੌਕਾ ਵੇਖਣ ਆਇਆ ਸਾਰੇ ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੂ ਤੁਸੀਂ ਦੇਖ ਰਹੇ ਹੋ ਤੇ ਐਕਸ਼ਨ ਸਾਹਿਬ ਵੀ ਸਾਡੇ ਇੱਥੇ ਨੇ ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਣਾ ਸੀਗਾ ਹੁ ਰਿਸਿਵ ਹੋ ਰਿਹਾ ਐ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਮਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਐ ਤੇ ਦੂਜੀ ਗੱਲ ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈ residențial ਏਰੀਆ ਬਚੇ ਨੇ ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ ਫਿਰ ਵੀ ਅਸੀਂ ਜਿਹੜੀਆਂ ਟੀਮਸ ਐ ਇੱਥੇ ਨਾਲ ਹੀ ਨੀਅਰਬਾਈ ਸਕੂਲ ਜਿਹੜਾ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ ਹੋਰ ਹਰ ਦੇਤੀ ਹੈ ਸਾਡਾ ਰੈਵਨਿਊ ਸਟਾਫ ਸਾਡਾ ਜਿਹੜਾ ਐਕਸਟੈਂਸੀ ਕੰਸਰਨ ਨੇ ਮਾਈਨਿੰਗ ਵਾਲੇ ਉੱਥੇ ਨੇ ਸਾਡੇ ਨਾਲ ਆਪਣੇ ਹਲਕਾ ਇੰਚਾਰਜ ਨੇ ਐਚਐਮ ਸਾਹਿਬ ਨੇ ਆਪ ਅੱਥੇ ਸਾਰੇ ਆਂਕੜੇ ਸੀ ਵੇਖੇ ਹੈ ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਭਾਰਤ ਦੀ ਗੱਲ ਕਰੀਏ ਪਿੰਡਾਂ ਦੀ ਉਹ ਜਿਹੜੇ ਲੋਕ ਨੇ ਉਹ ਹਾਈ ਲੈਂਡ ਤੇ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਰابطਾ ਕੰਮ ਕੀਤਾ ਜਾ ਰਿਹਾ ਹੈ ਉਸ ਬਾਦ ਕਿਸੇ ਰੰਦੇ ਦੀ ਫੂਡ ਦੀ ਛੋਟੇ ਜਾਂਦੀ ਹੈ ਮੈਡੀਸਿਨ ਦੀਆਂ ਉਹ ਵੀ ਪਹੁੰਚਾ ਦਿੱਤੀ ਜਾਏਗੀ ਇਸੇ ਸੰਬੰਧਿਤ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਡਸਾ ਉਹਨੇ ਦੇ ਰਿਪੇਅਰ ਕਰਾ ਕੇ ਰੱਖ ਲਏ ਸੀਗੇ ਉਹ ਵੀ ਅੱਛੀ ਤੱਕ ਪਹੁੰਚ ਰਹੀ ਹੈ ਤੇ ਜਿੱਥੇ ਥੋੜਾ ਜਿਹਾ ਪਾਣੀ ਦਾ ਫਲੋਅ ਥੋੜਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਜਿਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਾ ਦਿੱਤੀ ਫਿਲਹਾਲ ਹੁਣ ਪਾਣੀ ਘਟਨੇ ਚਾਰ ਸਕਦਾ ਹਾਂ ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੋਂ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਬਾਦਰਾ ਇੱਕ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖੀਏ ਕਿ ਉਹ ਜਿਹੜਾ ਪਾਣੀ ਦੇ ਸੀ